ਕਿਸੇ ਨੂੰ ਸੁਸਮਾਚਾਰ ਸੁਣਾਉਣਾ ਤੇ ਡਟ ਕੇ ਸੁਣਾਇਆ ਕਰੋ। ਪ੍ਰਭੂ ਯਿਸ਼ੂ ਬਹੁਤ ਵੱਡੇ ਵੱਡੇ ਕੰਮ ਕਰਦਾ, ਉਹਨੇ ਆਹ ਜ਼ਿੰਦਗੀਆਂ ਬਦਲ, ਪਤਾ ਹੋਣਾ ਚਾਹੀਦਾ। ਹਾਲੇਲੂਇਆ। ਆਪਾਂ ਬਾਈਬਲ 'ਚ ਪੜ੍ਹਦੇ ਹਾਂ, ਪ੍ਰਭੂ ਯਿਸ਼ੂ ਕੋਈ ਮਾੜੇ ਮੋਟੇ ਥੋੜ੍ਹੇ ਸੋਹਣੇ ਲੰਗੜਿਆਂ ਨੂੰ ਤੋਰਿਆ, ਉਹਨੇ ਮੁਰਦਿਆਂ ਨੂੰ ਜਿੰਦੇ ਕੀਤਾ, ਤੇ ਉਹੀ ਉਹਦਾ ਆਤਮਾ ਹੁਣ ਵੀ ਕਰੀ ਜਾਂਦਾ। ਹਾਲੇਲੂਇਆ। ਰੂਹ ਉਸੇ ਦੀ ਕਰਦੇ, ਉਸੇ ਦਾ ਆਤਮਾ ਕਰਦਾ। ਉਹ ਕਹਿੰਦਾ ਜਦੋਂ ਮੇਰੇ ਬਿਨਾਂ, ਕਹਿੰਦਾ ਪਾਕ ਰੂਹ ਤੋਂ ਬਿਨਾਂ ਤੁਸੀਂ ਕਿਸੇ ਕੰਮ ਦੇ ਨਹੀਂ। ਹਾਲੇਲੂਇਆ। ਜਦੋਂ ਪਾਕ ਰੂਹ ਆਉਂਦਾ, ਸੱਚਮੁੱਚ ਉਦੋਂ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦਾ ਵੈ। ਤੇ ਜੇ ਆਪਾਂ ਉਹਨੂੰ ਹੀ ਨਾ ਪੁਕਾਰਿਆ, ਉਹ ਕਹਿੰਦੇ ਮੈਂ ਹੀ ਕਰੂੰਗਾ, ਨਹੀਂ, ਆਪਾਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਮੈਂ ਇਹ ਗੱਲਾਂ ਤੁਹਾਡੇ ਨਾਲ ਰਹਿੰਦਿਆਂ ਤੁਹਾਨੂੰ ਆਖੀਆਂ ਹਨ, ਪਰ ਕਹਿੰਦਾ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ ਜਿਸ ਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਕੁਝ ਸਿਖਲਾਵੇਗਾ ਅਤੇ ਸਭੋ ਕੁਝ ਜੋ ਮੈਂ ਤੁਹਾਨੂੰ ਆਖਿਆ ਤੁਹਾਨੂੰ ਚੇਤੇ ਕਰਾਵੇਗਾ। ਹਾਲੇਲੂਇਆ। ਉਹ ਕਹਿੰਦਾ ਜੋ ਪਵਿੱਤਰ ਆਤਮਾ ਤੁਹਾਨੂੰ ਸਮਝਾਊਗਾ, ਤੁਸੀਂ ਉਹੀ ਬੋਲੋਗੇ। ਹਾਲੇਲੂਇਆ। ਕਹਿੰਦਾ ਆਪਦੇ ਆਪ ਕੋਈ ਨਹੀਂ ਬੋਲ ਸਕਦਾ ਗਾ। ਬੋਲਿਆ ਕਿੱਥੇ ਜਾਂਦਾ? ਨਹੀਂ ਬੋਲਿਆ ਜਾਂਦਾ। ਹਾਲੇਲੂਇਆ। ਜਦੋਂ ਉਹ ਬੁਲਾਉਂਦਾ, ਮਨ 'ਚ ਪਾਉਂਦਾ, ਤੇ ਉਦੋਂ ਹੀ ਬੋਲਿਆ ਜਾਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਮਨਾਂ 'ਚ, ਆਪਾਂ ਕਿਸੇ ਨੂੰ ਸੁਸਮਾਚਾਰ ਸੁਣਾਉਣਾ ਤੇ ਡਟ ਕੇ ਸੁਣਾਇਆ ਕਰੋ। ਪ੍ਰਭੂ ਯਿਸ਼ੂ ਬਹੁਤ ਵੱਡੇ ਵੱਡੇ ਕੰਮ ਕਰਦਾ, ਉਹਨੇ ਆਹ ਜ਼ਿੰਦਗੀਆਂ ਬਦਲੀਆਂ, ਉਹਨੇ ਫਲਾਨੇ ਦੀ ਜ਼ਿੰਦਗੀ ਬਦਲੀ, ਧਮਕੇ ਦੀ ਬਦਲੀ, ਪਤਾ ਹੋਣਾ ਚਾਹੀਦਾ। ਹਾਲੇਲੂਇਆ। ਆਪਾਂ ਬਾਈਬਲ 'ਚ ਪੜ੍ਹਦੇ ਹਾਂ, ਪ੍ਰਭੂ ਯਿਸ਼ੂ ਕੋਈ ਮਾੜੇ ਮੋਟੇ ਥੋੜ੍ਹੇ ਸੋਹਣੇ ਲੰਗੜਿਆਂ ਨੂੰ ਤੋਰਿਆ, ਉਹਨੇ ਮੁਰਦਿਆਂ ਨੂੰ ਜਿੰਦੇ ਕੀਤਾ, ਤੇ ਉਹੀ ਉਹਦਾ ਆਤਮਾ ਹੁਣ ਵੀ ਕਰੀ ਜਾਂਦਾ। ਹਾਲੇਲੂਇਆ। ਰੂਹ ਉਸੇ ਦੀ ਕਰਦੇ, ਉਸੇ ਦਾ ਆਤਮਾ ਕਰਦਾ। ਉਹ ਕਹਿੰਦਾ ਜਦੋਂ ਮੇਰੇ ਬਿਨਾਂ, ਕਹਿੰਦਾ ਪਾਕ ਰੂਹ ਤੋਂ ਬਿਨਾਂ ਤੁਸੀਂ ਕਿਸੇ ਕੰਮ ਦੇ ਨਹੀਂ। ਹਾਲੇਲੂਇਆ। ਜਦੋਂ ਪਾਕ ਰੂਹ ਆਉਂਦਾ, ਸੱਚਮੁੱਚ ਉਦੋਂ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦਾ ਵੈ। ਤੇ ਜੇ ਆਪਾਂ ਉਹਨੂੰ ਹੀ ਨਾ ਪੁਕਾਰਿਆ, ਉਹ ਕਹਿੰਦੇ ਮੈਂ ਹੀ ਕਰੂੰਗਾ, ਨਹੀਂ, ਆਪਾਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਕਹਿੰਦਾ ਮੈਂ ਤੁਹਾਨੂੰ ਸ਼ਾਂਤੀ ਦੇ ਜਾਂਦਾ ਹਾਂ, ਆਪਣੀ ਸ਼ਾਂਤੀ ਮੈਂ ਤੁਹਾਨੂੰ ਦਿੰਦਾ ਹਾਂ, ਜਿਸ ਤਰ੍ਹਾਂ ਸੰਸਾਰ ਦਿੰਦਾ ਮੈਂ ਉਸ ਤਰ੍ਹਾਂ ਤੁਹਾਨੂੰ ਨਹੀਂ ਦਿੰਦਾ। ਹਾਲੇਲੂਇਆ। ਆਪਣੇ ਸਾਰਿਆਂ ਦੇ ਘਰੇ ਸ਼ਾਂਤੀ ਹੈਗੀ ਹੈ? ਸਾਰਿਆਂ ਦੇ ਘਰੇ ਹੈ? ਲੜਾਈ ਝਗੜਾ ਕਿਸੇ ਦੇ ਘਰੇ ਨਹੀਂ ਹੈ? ਨਹੀਂ ਗਾ। ਨਸ਼ਾ ਕਿਸੇ ਦੇ ਘਰੇ ਨਹੀਂ? ਨਹੀਂ। ਸ਼ਾਂਤੀ ਪਰਮੇਸ਼ਰ ਦਿੰਦਾ ਹੈ। ਹਾਲੇਲੂਇਆ। ਮੰਗਿਆ ਕਰੋ। ਆਪਾਂ ਕੀ ਮੰਗਣਾ ਹੈ? ਪ੍ਰਭੂ ਤੇਰੀ ਸ਼ਾਂਤੀ ਆਵੇ ਸਾਡੇ ਘਰ 'ਚ। ਸੱਚਮੁੱਚ ਆਪਾਂ ਰੁੱਖੀ ਰੋਟੀ ਖਾ ਲਾਂਗੇ, ਜਿੱਥੇ ਲੜਾਈ ਉੱਥੇ ਰੋਟੀਆਂ ਜਿੰਨੀਆਂ ਮਰਜ਼ੀ ਖਾ ਲਓ, ਪਚਦੀ ਵੀ ਨਹੀਂ। ਹਾਲੇਲੂਇਆ। ਜੇ ਆਪਣੇ ਘਰ 'ਚ ਸ਼ਾਂਤੀ, ਜਿੱਥੇ ਲੜਾਈ ਝਗੜਾ ਨਹੀਂ, ਉੱਥੇ ਆਪਾਂ ਰੁੱਖੀ ਰੋਟੀ ਵੀ ਆਪਣੇ ਪਚ ਜੂਗੀ। ਹਾਲੇਲੂਇਆ। ਪ੍ਰਭੂ ਦੀ ਸ਼ਾਂਤੀ ਮੰਗਣੀ ਹੈ ਕਿ ਸ਼ਾਂਤੀ ਤੇ ਪਾਕ ਰੂਹ ਸਾਡੇ ਘਰੇ ਆ ਬਸ। ਹਾਲੇਲੂਇਆ। ਜਦੋਂ ਆਪਣੇ ਘਰ 'ਚ ਸ਼ਾਂਤੀ ਆ ਗਈ ਤੇ ਮੁੜ ਕੇ ਲੜਾਈ ਰਹਿ ਜੂ ਉੱਥੇ? ਨਹੀਂ ਰਹਿੰਦੀ ਗੀ। ਹਾਲੇਲੂਇਆ। ਉਹ ਭੱਜ ਜੂਗੀ। ਪਰਮੇਸ਼ਰ ਤੋਂ ਸ਼ਾਂਤੀ ਮੰਗਣੀ। ਸੱਚੀ ਸ਼ਾਂਤੀ ਕਿਹਦੇ ਕੋਲੇ? ਸੰਸਾਰ ਕੋਲੇ ਨਹੀਂ ਗੀ। ਹਾਲੇਲੂਇਆ। ਸੱਚੀ ਸ਼ਾਂਤੀ ਕਿਹਦੇ ਕੋਲੇ ਹੈ? ਪਰਮੇਸ਼ਰ ਕੋਲੇ। ਉਦੋਂ ਆਪਾਂ ਉੱਥੇ ਸੁਣੀ ਸੀ ਨਾ ਕੈਪਟਨ ਦੀ ਗਵਾਹੀ ਸੁਣੀ ਸੀਗੀ, ਉਹ ਵੇਖ ਲਾ ਕਿੰਨੀ ਤਨਖਾਹ ਸੀ। ਪੈਸੇ ਨਾਲ ਨਹੀਂ ਸ਼ਾਂਤੀ ਮਿਲਦੀ ਗੀ, ਨਹੀਂ ਮਿਲਦੀ। ਪੈਸੇ ਨਾਲ ਸ਼ਾਂਤੀ ਨਹੀਂ ਮਿਲਦੀ, ਸ਼ਾਂਤੀ ਪਰਮੇਸ਼ਰ ਦੇ ਸਕਦਾ ਵੈ। ਹਾਲੇਲੂਇਆ। ਜਿੱਥੇ ਘਰੇ, ਕਿਹਦੇ ਘਰੇ ਲੜਾਈ ਨਹੀਂ, ਉੱਥੇ ਸ਼ਾਂਤੀ ਹੈ। ਜਿਹਦੇ ਘਰੇ ਨਸ਼ਾ ਨਹੀਂ, ਉੱਥੇ ਸ਼ਾਂਤੀ ਹੈ। ਜਿਹਦੇ ਘਰੇ ਕੋਈ ਬਿਮਾਰੀ ਨਹੀਂ, ਉੱਥੇ ਸ਼ਾਂਤੀ ਹੈ। ਹਾਲੇਲੂਇਆ। ਨਹੀਂ ਤਾਂ ਜਿੰਨੇ ਮਰਜ਼ੀ ਵਰਤ ਰੱਖ ਲਓ, ਜਿਵੇਂ ਮਰਜ਼ੀ ਕੁਛ ਕਰ ਲਓ, ਉੱਥੇ ਕੁਛ ਨਹੀਂ ਹੋਣਾ। ਜੇ ਆਪਾਂ ਵਰਤ ਰੱਖ ਕੇ ਵੀ ਪ੍ਰਭੂ ਦਾ ਧੰਨਵਾਦ ਨਾ ਕੀਤਾ, ਫਿਰ ਵੀ ਕਿਸੇ ਨੂੰ ਗਾਲਾਂ ਕੱਢੀ, ਉੱਥੇ ਵਰਤ ਰੱਖਣ ਦਾ ਵੀ ਕੋਈ ਫਾਇਦਾ ਨਹੀਂ। ਹਾਲੇਲੂਇਆ। ਥੋੜ੍ਹਾ ਰੱਖ ਲਓ, ਰੋਜ਼ਾ ਰੱਖ। ਪ੍ਰਭੂ ਕਿਹੜਾ ਕਹਿੰਦਾ ਵੀ ਤੂੰ ਭੁੱਖਾ ਰਹਿ? ਉਹ ਤਾਂ ਕਹਿੰਦਾ ਹੀ ਨਹੀਂ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਰੱਖਿਆ ਤਾਂ ਉਸ ਦਿਨ ਆਪਾਂ ਆਪਦੀ ਜ਼ੁਬਾਨ 'ਤੇ ਵੀ ਕਾਬੂ ਕਰਨਾ ਵਾ। ਹਾਲੇਲੂਇਆ। ਉਹ ਆਪਾਂ ਜਿਹੜਾ ਜਿੰਨਾ ਆਪਾਂ ਨੂੰ ਟਾਈਮ ਮਿਲਦਾ, ਉਹ ਪਰਮੇਸ਼ਰ ਦੇ ਲੇਖੇ ਲਾਉਣਾ ਵਾ। ਹਾਲੇਲੂਇਆ। ਸੱਚਮੁੱਚ ਸ਼ਾਂਤੀ ਦਾ ਉਹਨੇ ਕਿਹਾ, ਮੈਂ ਸ਼ਾਂਤੀ ਦਾ ਰਾਜਕੁਮਾਰ ਹੈ। ਕੋਈ ਦੇ ਜੂ ਸ਼ਾਂਤੀ ਆਪਾਂ ਨੂੰ? ਕੋਈ ਰਿਸ਼ਤੇਦਾਰ ਆ ਕੇ ਸ਼ਾਂਤੀ ਦੇ ਜੂ ਆਪਾਂ ਨੂੰ? ਸੱਦ ਲਓ ਜਿਹਨੂੰ ਮਰਜ਼ੀ, ਇਕੱਠੇ ਕਰ ਲਓ, ਦੇ ਜੂ ਕੋਈ? ਨਹੀਂ ਦਿੰਦਾ ਗਾ। ਉਹ ਤਾਂ ਆਪਾਂ ਨੂੰ ਭਲਾ ਅਸ਼ਾਂਤੀ ਆਪਣੇ ਘਰ 'ਚ ਫੈਲਾ ਜਾਣਗੇ। ਲੈ ਅੱਛਾ, ਤੂੰ ਪ੍ਰਭੂ ਨੂੰ ਮੰਨਣ ਲੱਗ ਗਿਆ, ਤੁਹਾਡੇ ਘਰੇ ਕੰਮ ਤਾਂ ਕੋਈ ਹੋਇਆ ਨਹੀਂ, ਤੁਹਾਡੇ ਘਰੇ ਆਹ ਤਾਂ ਹੋਇਆ ਨਹੀਂ, ਆਹ ਤਾਂ। ਉਹ ਤਾਂ ਆਪਾਂ ਨੂੰ ਹੋਰ ਅਸ਼ਾਂਤੀ ਦੇਣਗੇ, ਉਹਨਾਂ ਨੇ ਸ਼ਾਂਤੀ ਨਹੀਂ ਦੇਣੀ। ਹਾਲੇਲੂਇਆ। ਸੱਚੀ ਸ਼ਾਂਤੀ ਕਿਹਦੇ ਕੋਲੇ ਹੈ? ਪ੍ਰਭੂ ਯਿਸ਼ੂ ਕੋਲੇ। ਆਪਾਂ ਉਹ ਸ਼ਾਂਤੀ ਮੰਗਣੀ ਹੈ, ਪ੍ਰਭੂ ਤੂੰ ਸਾਡੇ ਘਰ 'ਚ ਆ, ਸਾਡੇ ਘਰ ਗੁੱਸੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ।